ਨੀ ਫੇਰ ਤਾਂ ਕੁਛ ਲਿਆਂਦਾ ਹੀ ਹੋਣਾ ਤੇਰੇ ਵਾਸਤੇ। ਨੀ ਸਵਾਹ ਲਿਆਉਣਾ ਸੀ ਪਟਿਆਲੇ ਕੇ ਸ਼ਿੱਥੋਂ ਮੁੜਿਆ ਅੱਜ ਕਟਾ ਕੇ। ਨੀ ਫੋਟ, ਨੀ ਇਹ ਤਾਂ ਬਲਈ ਮਾੜੀ ਹੋਈ ਜੀਜੇ ਨਾਲ। ਨੀ ਲੈ ਹੋਰ ਸੁਣ ਲਾ, ਇੱਕ ਦਿਨ ਮੈਨੂੰ ਕਹਿੰਦਾ, ਚੱਲ ਤੇਰੇ ਪੇਕੇ ਚੱਲੀਏ। ਨੀ ਮੈਂ ਤਾਂ ਭੱਜੀ ਭੱਜੀ ਨੇ ਮਾਰੀ ਤੇ ਬਹਿ ਗਈ ਸਾਈਕਲ ਦੇ ਉੱਤੇ। ਨੀ ਕਦੇ ਰਾਹ ਦੇ ਇੱਧਰਲੇ ਪਾਸੇ, ਕਦੇ ਉੱਧਰਲੇ ਪਾਸੇ, ਚੜਾਤਾ ਸਾਈਕਲ ਰੋੜੇ ਤੇ। ਨੀ ਅਸੀਂ ਤਾਂ ਡਿੱਗੇ ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਬਸ ਖਾ ਕੇ। ਸਾਰੇ ਜਾਂਦਾ ਜਾਂਦਾ ਤੁਰ ਗਿਆ ਗਿੱਟਾ ਚੜਾ ਕੇ। ਨੀ ਮੈਂ ਮਰ ਜਾ, ਨੀ ਇਹ ਤਾਂ ਜੀਜੇ ਨਾਲ ਫੇਰ ਮਾੜੀ ਹੋ ਗਈ। ਨੀ ਫੇਰ ਕਿਹੜਾ ਟਿਕਿਆ, ਜਾ ਕੇ ਲੱਗਾ ਮੇਰੇ ਪੇਕਿਆਂ ਤੇ ਪ੍ਰਾਹੁਣੇ ਕੰਨ ਫੜਾ ਕੇ। ਫੇਰ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ। ਜੀਜਾ ਤੁਹਾਡਾ ਆਖੇ ਮੈਂ ਤਾਂ ਸੌ ਜੂ ਗੰਢਾਂ ਪਾ ਕੇ।
ਨਰਸਿੰਗ ਦੇ ਖੇਤਰ ਦੇ ਵਿੱਚ ਵੀ ਨੌਜਵਾਨ ਇੱਕ ਚੰਗਾ ਮੁਕਾਮ ਹਾਸਲ ਕਰਦੇ ਹੈ। ਸਮਾਣਾ ਦੇ ਵਿੱਚ ਅੱਜ ਨਰਸਿੰਗ ਦੀ ਜਿਹੜੀ ਵਿਦਿਆਰਥਣ ਸੀ, ਉਹਨਾਂ ਨੂੰ ਓਥ ਸਰਮਨੀ ਕਰਾਈ ਗਈ। ਜਿਨ੍ਹਾਂ ਨੇ ਅਭੀ ਨਈ ਐਡਮਿਸ਼ਨ ਲਈ ਹੈ, ਉਹਨਾਂ ਨੂੰ ਸਿਖਾਇਆ ਗਿਆ ਵੀ ਨਰਸਿੰਗ ਦੇ ਖੇਤਰ ਦੇ ਵਿੱਚ ਤੁਸੀਂ ਸਮਾਜ ਦੀ ਕਿੰਨੀ ਸੇਵਾ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਬੱਚੇ ਨਰਸਿੰਗ ਦੇ ਖੇਤਰ 'ਚ ਆ ਰਹੇ ਹੈ, ਤਾਂ ਖਾਸ ਕਰ ਤੋਂ ਜਿਹੜੇ ਪੇਂਡੂ ਇਲਾਕੇ ਹੈ, ਜਿੱਥੇ ਕਿ ਇਲਾਜ ਕਰਾਉਣ ਦੇ ਵਿੱਚ ਲੋਕਾਂ ਨੂੰ ਮੁਸ਼ਕਿਲ ਆਉਂਦੀ ਹੈ, ਜੇ ਨਰਸਿੰਗ ਦੇ ਖੇਤਰ ਦੇ ਵਿੱਚ ਸਰਕਾਰ ਜਿਸ ਤਰ੍ਹਾਂ ਹੁਣ ਮਾਨਤਾ ਦੇਣ ਜਾ ਰਹੀ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹਦੇ ਨਾਲ ਮਰੀਜ਼ ਦੀ ਚੰਗੀ ਦੇਖ ਰੇਖ ਹੋ ਸਕੇਗੀ, ਮਰੀਜ਼ ਦਾ ਚੰਗਾ ਇਲਾਜ ਹੋ ਸਕੇਗਾ ਔਰ ਨਰਸਿੰਗ ਦੇ ਨਾਲ ਜਿਹੜੇ ਬੱਚੇ ਹੈ, ਵਿਦੇਸ਼ਾਂ ਦੇ ਵਿੱਚ ਵੀ ਰੋਜ਼ਗਾਰ ਵੀ ਹਾਸਲ ਕਰ ਰਹੇ ਹੈ। ਇਸ ਬਾਰੇ ਗੱਲਬਾਤ ਕਰਦੇ ਹਾਂ, ਜਿਹੜੇ ਸੀਨੀਅਰ ਨਰਸਿੰਗ ਦੇ ਮਾਹਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਕਿਉਂਕਿ ਅੱਜ ਦੇ ਜੇ ਆਪਾਂ ਪੰਜਾਬ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਬੱਚੇ ਆ ਜਿਹੜੇ ਬਾਹਰ ਘਰ ਜਾ ਰਹੇ ਆ, ਘਰਾਂ ਦੇ ਵਿੱਚ ਸਿਰਫ ਇੱਕ ਪੇਰੈਂਟਸ ਹੀ ਰਹਿ ਗਏ ਆ। ਉਸ ਦੇ ਲਈ ਵੀ ਜਿਹੜੇ ਹੈਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਨਰਸਿੰਗ ਦੀ ਬਹੁਤ ਜ਼ਰੂਰਤ ਹੈ। ਜਿਹੜੀ ਸਾਡੀ ਨਰਸਿੰਗ ਆ, ਉਸ ਦੇ ਵਿੱਚ ਜਿਹੜੀ ਹੈਗੀ ਇੱਕ ਐਡਵਾਂਸ ਜਿਹੜੀ ਐਜੂਕੇਸ਼ਨ ਹੋਣੀ ਚਾਹੀਦੀ ਆ। ਐਡਵਾਂਸ ਐਜੂਕੇਸ਼ਨ ਨੂੰ ਫੋਲੋ ਕਰਕੇ ਹੀ ਸਾਨੂੰ ਜਿਹੜੀਆਂ ਆਪਣੀਆਂ ਸੇਵਾਵਾਂ ਦੇਣੀਆਂ ਚਾਹੀਦੀਆਂ। ਜਿਵੇਂ ਜਿਵੇਂ ਸਾਡੀ ਮੈਡੀਕਲ ਲਾਈਨ ਦੇ ਵਿੱਚ ਇੱਕ ਐਡਵਾਂਸ ਲਾਈਨ ਆ ਗਈ ਹੈ, ਉਸ ਤਰ੍ਹਾਂ ਹੀ ਸਾਡੀ ਇੱਕ ਨਰਸਿੰਗ ਦੇ ਵਿੱਚ ਵੀ ਐਡਵਾਂਸ ਜਿਹੜੇ ਹੈਗੇ ਆ ਨਰਸਿੰਗ ਆ, ਉਹ ਆ ਆ ਗਈ ਹੈ।
ਸਰ, ਬੇਸਿਕਲੀ आजकल ਨਰਸਿੰਗ की बहुत डिमांड है, नेशनल लेवल पे भी, इंटरनेशनल लेवल पे भी। Basically we have so many options available in the field of nursing। आज के टाइम में अगर हम चाहें तो क्लिनिकल फील्ड में भी जो है ज्वाइन कर सकते हैं एज ए नर्स और साथ ही हम हमारे पास टीचिंग का ऑप्शन भी अवेलेबल है। हमारे पास गवर्नमेंट अपॉर्चुनिटीज़ भी सफिशिएंट अवेलेबल है एंड प्राइवेट सेक्टर में भी हमारे पास सफिशिएंट अपॉर्चुनिटीज़ अवेलेबल हैं।
Just we need to upgrade our knowledge for availing these options, ठीक है? हमें ज़्यादा से ज़्यादा अपने नॉलेज को, अपने स्किल्स को अपग्रेड करने की रिक्वायरमेंट है, अगर हम अच्छी अपॉर्चुनिटीज़ को ज़्यादा से ज़्यादा अवेल करना चाहते हैं तो। और उसमें टीचर्स का भी बहुत मेन रोल है और साथ ही जो उनके मेंटर्स हैं, उनको भी उनको क्वालिटी एजुकेशन प्रोवाइड करने पे ज़्यादा से ज़्यादा फोकस करने की रिक्वायरमेंट है। Myself before God myself before God and in the presence of and in the presence of this assembly this assembly to practice my to practice my profession with profession with dedication dedication. I will serve I will serve mankind with love mankind with love and compassion and compassion, recognizing their recognizing their dignity dignity and rights and rights, irrespective of irrespective of color, color, caste, caste, creed, creed, religion, religion, and nationality. And nationality. I will
Basically ਜਿਹੜਾ ਮੈਡੀਕਲ ਫੀਲਡ ਹੈ, ਬਿਨਾਂ ਨਰਸਿੰਗ ਤੋਂ ਇਨਕੰਪਲੀਟ ਹੈ। ਕੋਈ ਡਾਕਟਰ ਆਪਣਾ ਹਸਪੀਟਲ ਚਲਾਉਂਦਾ ਹੈ, ਜਦੋਂ ਤੱਕ ਉਹਨੂੰ ਕੋਈ ਨਰਸਿੰਗ ਸਟਾਫ ਪ੍ਰੋਪਰ ਨਹੀਂ ਹੈ, ਉਦੋਂ ਤੱਕ ਉਹ ਕਾਮਯਾਬ ਨਹੀਂ। ਇਸ ਕਰਕੇ ਇਸ ਗੱਲ ਨੂੰ ਮਹਿਸੂਸ ਕੀਤਾ ਗਿਆ ਹੈ ਔਰ ਮੈਂ ਪਿਛਲੇ ਵੀਹ ਸਾਲ ਤੋਂ ਇਸੇ ਕਾਲਜ ਚਲਾ ਰਿਹਾ। ਸਾਡੇ ਇੱਥੇ ਦੇ ਬੱਚੇ ਆਸਟ੍ਰੇਲੀਆ 'ਚ ਨੇ, ਕੈਨੇਡਾ 'ਚ ਨੇ, ਦੂਸਰੇ ਕੰਟਰੀਜ਼ ਦੇ ਵਿੱਚ ਨੇ ਔਰ ਬਹੁਤ ਬੱਚੇ, ਮੈਨੂੰ ਪਿੱਛੇ ਟੈਲੀਫੋਨ ਆਇਆ, ਲੜਕੀ ਮੇਜਰ ਸੀ ਆਰਮੀ ਦੇ ਵਿੱਚ, ਇੱਥੋਂ ਦੀ ਸਾਡੀ ਸਟੂਡੈਂਟ ਪੜ੍ਹੀ ਹੋਈ। ਔਰ ਇਸ ਤਰੀਕੇ ਦੇ ਨਾਲ ਹੁਣ ਕਮਿਊਨਿਟੀ ਹੱਬ ਮੈਡੀਕਲ ਸਰਵਿਸਿਜ਼ ਬਣ ਰਹੀਆਂ। ਨਰਸਿੰਗ ਦੇ ਵਿੱਚ ਤੁਸੀਂ ਇਮੇਜਿਨ ਕਰੋ ਕਿ ਆਉਣ ਵਾਲੇ ਸਾਲਾਂ 'ਚ ਇੰਡੀਅਨ ਨਰਸਿੰਗ ਕੌਂਸਲ ਅਲਾਉ ਕਰ ਰਹੀ ਹੈ ਨਰਸਿੰਗ ਪ੍ਰੈਕਟੀਸ਼ਨਰ, ਨਰਸਿੰਗ ਕੋਰਸ ਕਰਨ ਤੋਂ ਬਾਅਦ ਜਿੱਦਾਂ ਡਾਕਟਰ ਆਪਣੀ ਪ੍ਰੈਕਟਿਸ ਕਰਦੇ ਆ ਤੇ ਲੜਕੀਆਂ ਆਪਣੀ ਪ੍ਰੈਕਟਿਸ ਕਰ ਸਕਣਗੀਆਂ, ਜਿਹੜੀਆਂ ਉਸ ਪਾਰਟਿਕੂਲਰ ਐਗਜ਼ਾਮ ਨੂੰ ਪਾਸ ਕਰਨਗੀਆਂ ਤੇ ਗਵਰਨਮੈਂਟ ਨੂੰ ਲੀਗਲੀ ਅਲਾਉਡ ਹੋਏਗਾ ਕਿ ਆਪਣੇ, ਕਿਉਂਕਿ ਮੈਡੀਕਲ ਪ੍ਰੋਫੈਸ਼ਨਲ ਬਹੁਤ ਘੱਟ ਨੇ, ਉਹਨਾਂ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ ਔਰ ਡਾਕਟਰ ਇਕੱਲੇ ਉਸ ਨੂੰ ਪੂਰਾ ਨਹੀਂ ਕਰ ਸਕਦੇ। ਜਿਹਨੇ ਪੈਰੀਫਰੀ ਜਾਣਾ, ਇੰਟੀਰੀਅਰ ਜਾਣਾ, ਵਿਲੇਜ 'ਚ ਜਾ ਕੇ ਕੰਮ ਕਰਨਾ ਹੈ, ਜੇ ਸਾਡੀ ਨਰਸਿੰਗ ਨੂੰ ਅਲਾਉ ਕਰਨ ਜਾਂ ਮੱਚ ਬੈਟਰ। ਜਿਹੜੇ ਬੰਦੇ ਆਰਐਮਪੀ ਕੰਮ ਕਰ ਰਹੇ ਆ, ਜਿਹੜੇ ਟੋਟਲ ਝੋਲਾ ਛਾਪ ਡਾਕਟਰ ਕੰਮ ਕਰ ਰਹੇ, ਜੇ ਸਾਡੇ ਪੜ੍ਹੀ ਲਿਖੀ ਨਰਸਿਸ ਕੰਮ ਕਰਨਗੇ, ਉਹਨੂੰ ਲਾਇਸੈਂਸ ਦਿੱਤਾ ਜਾਏਗਾ, they will do much better than those.
Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.